ਵੀ ਨਹੀਂ ਮਿਲਦਾ ਵੀ ਗੁਰੂ ਨਾਨਕ ਸਾਹਿਬ ਨੇ ਰਖੜੀ ਬਣਵਾਈ ਹੋਵੇ। ਨਾਲੇ ਗੁਰੂ ਨਾਨਕ ਸਾਹਿਬ ਤੇ ਜਨੇਊ ਦਾ ਵਿਰੋਧ ਕਰਨ ਵਾਲੇ ਐ, ਧਾਗੇ ਨੂੰ ਰੱਦ ਕਰਨ ਵਾਲੇ ਐ, ਫਿਰ ਉਹ ਗਲ ਵਾਲਾ ਧਾਗਾ ਛੱਡ ਕੇ ਤੇ ਗੁੱਟ ਵਾਲਾ ਪਹਿਨ ਲੈਂਦੇ ਸੀ। ਉਹਨਾਂ ਮਰਦਾਂ ਦੇ ਗੁੱਟ ਤੇ ਗਾਨੇ ਬੰਨਿਆ ਕਰਨੇ ਵੀ ਤੁਸੀਂ ਗਾਨਾ ਵੇਖ ਕੇ ਯਾਦ ਰੱਖਣਾ ਵੀ ਸਾਡੀ ਪੱਤ ਹੁਣ ਤੁਹਾਡੇ ਹੱਥ ਵਿੱਚ ਹੈ, ਤੁਹਾਡੀ ਲੜਾਈ ਤੈਅ ਕਰੇਗੀ ਵੀ ਸਾਡੀ ਇੱਜ਼ਤ ਬਚਣੀ ਹੈ ਕਿ ਜਾਂ ਰੁਲਣੀ ਹੈ। ਕਿ ਸਮੇਂ ਵਿੱਚ ਇਹਨੂੰ ਜਿਹੜਾ ਹੈ ਭੈਣ ਭਰਾ ਦੇ ਨਾਲ ਜੋੜ ਦਿੱਤਾ ਗਿਆ, ਜਦੋਂ ਕਿ ਇਹਦਾ ਕੋਈ ਵੀ ਇਤਿਹਾਸ ਭੈਣ ਭਰਾ ਦੇ ਨਾਲ ਸੰਬੰਧਿਤ ਨਹੀਂ ਮਿਲਦਾ। ਉਹ ਤੇ ਵਪਾਰੀਕਰਨ ਕੀਤਾ ਗਿਆ ਰਖੜੀ ਵੇਚਣ ਵਾਲਿਆਂ ਵੱਲੋਂ ਤਾਂ ਕਿ ਇਹਨੂੰ ਧਰਮ ਦੀ ਦੁਨੀਆ 'ਚ ਲਾਂਚ ਕਰਕੇ ਇਹ ਰਖੜੀ ਜਿਹੜੀ ਹੈ ਸਾਰਿਆਂ ਤੇ ਲਾਗੂ ਕੀਤੀ ਜਾ ਸਕੇ। ਤੇ ਔਰਤ ਮਰਦ ਦੇ ਬਰਾਬਰ ਜੰਗੇ ਮੈਦਾਨ ਵਿੱਚ ਮਾਈ ਭਾਗੋ ਵਰਗੀਆਂ ਜਾਂ ਹੋਰ ਮਾਈ ਭਿੱਖਾਂ ਵਰਗੀਆਂ ਲੜਦੀਆਂ ਰਹੀਆਂ। ਇਹ ਜਿਹੜਾ ਤਿਉਹਾਰ ਹੈ ਕਿਤੇ ਨਾ ਕਿਤੇ ਔਰਤਾਂ ਨੂੰ ਨਪੁੰਸਕ ਕਰਨ ਲਈ ਮਨਾਇਆ ਜਾਂਦਾ ਵੀ ਤੁਸੀਂ ਆਪਣੀ ਰੱਖਿਆ ਆਪ ਨਹੀਂ ਕਰ ਸਕਦੀਆਂ, ਤੁਸੀਂ ਅਬਲਾ ਹੋ। ਤੋਂ ਸੇਧ ਲਈ ਨਹੀਂ। ਜੇ ਉਹ ਗੁਰਬਾਣੀ ਤੋਂ, ਇਤਿਹਾਸ ਤੋਂ ਸੇਧ ਲੈਂਦਾ ਤੇ ਉਹ ਕਦੀ ਗੁਰੂ ਨਾਨਕ ਸਾਹਿਬ ਦੀ ਤਸਵੀਰ ਬਣਾਉਂਦਾ ਹੀ ਨਾ, ਕਿਉਂਕਿ ਗੁਰਬਾਣੀ ਤੇ ਇਹਨਾਂ ਧਾਗਿਆਂ ਤਵੀਤਾਂ ਤੇ ਕੋਈ ਵਿਸ਼ਵਾਸ ਨਹੀਂ ਕਰਦੀ।
ਭਾਰਤ ਦੇਸ਼ ਨੂੰ ਵੱਖ-ਵੱਖ ਤਿਉਹਾਰਾਂ ਕਰਕੇ ਵੱਡੀ ਮਾਨਤਾ ਦਿੱਤੀ ਜਾਂਦੀ ਹੈ। ਅੱਜ ਰੱਖੜੀ ਦਾ ਦਿਨ ਹੈ। ਰੱਖੜੀ ਦੇ ਦਿਨ ਦਾ ਭਾਰਤ ਦੇ ਲੋਕਾਂ ਦੇ ਨਾਲ ਕੀ ਸੰਬੰਧ ਹੈ, ਕਿਉਂ ਮਨਾਈ ਜਾਂਦੀ ਹੈ, ਕਦੋਂ ਤੋਂ ਇਹਦੀ ਸ਼ੁਰੂਆਤ ਹੋਈ ਹੈ ਤੇ ਮੁੱਖ ਤੌਰ ਤੇ ਇਹਦਾ ਭਾਵ ਕੀ ਹੈ, ਕਿਉਂ ਰੱਖੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ, ਇਸੇ ਧਾਰਮਿਕ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਮੇਰੇ ਨਾਲ ਕਥਾਵਾਚਕ ਭਾਈ ਗੁਰਪਾਲ ਸਿੰਘ ਤਿੰਮੋਵਾਲ ਹਾਜ਼ਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਮੁੱਖ ਤੌਰ ਤੇ ਸਵਾਲ ਹੈ, ਰੱਖੜੀ ਦਾ ਤਿਉਹਾਰ ਭਾਰਤ ਦੇ ਵਿੱਚ ਕਿਉਂ ਮਨਾਇਆ ਜਾਂਦਾ ਹੈ ਜੀ?
ਕਿਉਂਕਿ ਜਦੋਂ ਪੁਰਾਤਨ ਸਮੇਂ ਵਿੱਚ ਬਾਹਰੋਂ ਹਮਲਾਵਰ ਚੜ੍ਹ ਕੇ ਆਇਆ ਕਰਦੇ ਸੀ, ਉਹ ਜਿੱਥੇ ਰਿਆਸਤਾਂ ਤੇ ਕਬਜ਼ਾ ਕਰਿਆ ਕਰਦੇ ਸੀ, ਉੱਥੇ ਉਹ ਰਿਆਸਤ ਨੂੰ ਲੁੱਟ-ਪੁੱਟ ਕੇ ਇਹਨਾਂ ਰਿਆਸਤੀ ਰਾਜਿਆਂ ਦੀਆਂ ਪਤਨੀਆਂ ਨੂੰ ਵੀ ਚੁੱਕ ਕੇ ਲੈ ਜਾਇਆ ਕਰਦੇ ਸੀ। ਇੱਥੋਂ ਤੱਕ ਉਹਨਾਂ ਨੂੰ ਅਪਣਾ ਵੀ ਲੈਂਦੇ ਸੀ। ਉਹਨਾਂ ਸਮਿਆਂ 'ਚ ਉਹਨਾਂ ਰਾਜਿਆਂ ਦੀਆਂ ਪਤਨੀਆਂ, ਜਰਨੈਲਾਂ ਦੀਆਂ ਪਤਨੀਆਂ ਨੇ ਇੱਕ ਤਿਉਹਾਰ ਬਣਾਇਆ ਕਿ ਉਹਦੇ ਵਿੱਚ ਜਦੋਂ ਬਾਹਰੋਂ ਹਮਲਾਵਰ ਚੜ੍ਹ ਕੇ ਆਉਂਦਾ ਹੈ, ਉਹਦੇ ਨਾਲ ਜੂਝਣ ਵਾਸਤੇ ਔਰਤਾਂ ਵੀ ਮਰਦ ਦੀ ਐਨਰਜੀ ਬਣਿਆ ਕਰਦੀਆਂ ਸੀ। ਉਹਨਾਂ ਮਰਦਾਂ ਦੇ ਗੁੱਟ ਤੇ ਗਾਨੇ ਬੰਨਿਆ ਕਰਨੇ ਵੀ ਤੁਸੀਂ ਗਾਨਾ ਵੇਖ ਕੇ ਯਾਦ ਰੱਖਣਾ ਵੀ ਸਾਡੀ ਪੱਤ ਹੁਣ ਤੁਹਾਡੇ ਹੱਥ ਵਿੱਚ ਹੈ, ਤੁਹਾਡੀ ਲੜਾਈ ਤੈਅ ਕਰੇਗੀ ਵੀ ਸਾਡੀ ਇੱਜ਼ਤ ਬਚਣੀ ਹੈ ਕਿ ਜਾਂ ਰੁਲਣੀ ਹੈ। ਫਿਰ ਉਸ ਵੇਲੇ ਜਰਨੈਲ ਉਸ ਗਾਨੇ ਵੱਲ ਵੇਖ ਕੇ ਉਸ ਗੁੱਟ ਨੂੰ ਚੰਗੀ ਤਰ੍ਹਾਂ ਘੁਮਾਇਆ ਕਰਦੇ ਸੀ ਮੈਦਾਨ ਦੇ ਵਿੱਚ ਔਰ ਜਿੱਤਾਂ ਪ੍ਰਾਪਤ ਕਰਿਆ ਕਰਦੇ ਸੀ। ਹੌਲੀ ਹੌਲੀ ਫਿਰ ਇਹਨੂੰ ਤਿਉਹਾਰ ਦਾ ਰੂਪ ਮੰਨਿਆ ਜਾਣ ਲੱਗ ਪਿਆ। ਹੁਣ ਅਜੋਕੇ ਸਮੇਂ ਵਿੱਚ ਇਹਨੂੰ ਜਿਹੜਾ ਹੈ ਭੈਣ ਭਰਾ ਦੇ ਨਾਲ ਜੋੜ ਦਿੱਤਾ ਗਿਆ, ਜਦੋਂ ਕਿ ਇਹਦਾ ਕੋਈ ਵੀ ਇਤਿਹਾਸ ਭੈਣ ਭਰਾ ਦੇ ਨਾਲ ਸੰਬੰਧਿਤ ਨਹੀਂ ਮਿਲਦਾ।
ਪਰ ਗੁਰੂ ਨਾਨਕ ਸਾਹਿਬ ਦੀ ਇੱਕ ਤਸਵੀਰ ਚਿੱਤਰਕਾਰ ਸੋਭਾ ਸਿੰਘ ਨੇ ਬਣਾਈ ਹੈ ਤੇ ਉਹਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਮਾਤਾ ਨਾਨਕੀ ਜੀ ਰੱਖੜੀ ਬੰਨ੍ਹਦੇ ਨਜ਼ਰ ਆ ਰਹੇ ਆ।
ਉਹ ਤੇ ਵਪਾਰੀਕਰਨ ਕੀਤਾ ਗਿਆ ਰਖੜੀ ਵੇਚਣ ਵਾਲਿਆਂ ਵੱਲੋਂ, ਤਾਂ ਕਿ ਇਹਨੂੰ ਧਰਮ ਦੀ ਦੁਨੀਆ 'ਚ ਲਾਂਚ ਕਰਕੇ ਇਹ ਰਖੜੀ ਜਿਹੜੀ ਹੈ ਸਾਰਿਆਂ ਤੇ ਲਾਗੂ ਕੀਤੀ ਜਾ ਸਕੇ।
ਕੀ ਗੁਰੂ ਨਾਨਕ ਸਾਹਿਬ ਨੇ ਰੱਖੜੀ ਬਣਵਾਈ ਨਹੀਂ?
ਕੋਈ ਲਿਖਤੀ ਸਰੋਤ ਸਾਡੇ ਕੋਲ ਨਹੀਂ ਅਜੇ ਤੱਕ ਮੌਜੂਦ, ਕਿਉਂਕਿ ਭਾਟਵਈਆਂ ਜਾਂ ਜਿੰਨੇ ਵੀ ਗੁਰੂ ਕੀਆਂ ਸਾਖੀਆਂ, ਜਿੰਨੇ ਵੀ ਪੁਰਾਤਨ ਸਰੋਤ ਹੈ, ਉਹਨਾਂ ਵਿੱਚ ਕਿਤੇ ਵੀ ਨਹੀਂ ਮਿਲਦਾ ਵੀ ਗੁਰੂ ਨਾਨਕ ਸਾਹਿਬ ਨੇ ਰਖੜੀ ਬਣਵਾਈ ਹੋਵੇ। ਨਾਲੇ ਗੁਰੂ ਨਾਨਕ ਸਾਹਿਬ ਤੇ ਜਨੇਊ ਦਾ ਵਿਰੋਧ ਕਰਨ ਵਾਲੇ ਐ, ਧਾਗੇ ਨੂੰ ਰੱਦ ਕਰਨ ਵਾਲੇ ਐ, ਫਿਰ ਉਹ ਗਲ ਵਾਲਾ ਧਾਗਾ ਛੱਡ ਕੇ ਤੇ ਗੁੱਟ ਵਾਲਾ ਪਹਿਨ ਲੈਂਦੇ ਸੀ। ਨਾਲੇ ਤੁਸੀਂ ਝਾਤੀ ਮਾਰ ਕੇ ਵੇਖੋ, ਇਹ ਭੈਣ ਭਰਾ ਦਾ ਰਿਸ਼ਤਾ ਕੋਈ ਏਡਾ ਕੱਚਾ ਕੂਲਾ ਵੀ ਇਹਨੂੰ ਸਾਲ ਬਾਅਦ ਰੀਨਿਊ ਕਰਨ ਦੀ ਲੋੜ ਹੈ ਵੀ ਧਾਗਾ ਬੰਨ੍ਹ ਕੇ ਭਰਾ ਨੂੰ ਚੇਤੇ ਕਰਾਉਣਾ ਪਵੇ ਵੀ ਤੂੰ ਮੇਰੀ ਰੱਖਿਆ ਕਰਨੀ ਹੈ। ਨਾਲੇ ਔਰਤ ਜਿਹੜੀ ਹੈ ਉਹਨੂੰ ਤੇ ਗੁਰੂ ਪਾਤਸ਼ਾਹ ਨੇ ਮਰਦ ਦੇ ਬਰਾਬਰ ਬਣਾਇਆ ਹੈ। ਤੁਸੀਂ ਰਹਿਤ ਮਰਿਆਦਾ ਪੜ੍ਹੋ, ਇੱਥੋਂ ਤੱਕ ਰਹਿਤ ਮਰਿਆਦਾ ਵਿੱਚ ਪੰਜਾਂ ਪਿਆਰਿਆਂ ਵਿੱਚ ਲੱਗਣ ਦਾ ਵੀ ਅਧਿਕਾਰ ਔਰਤ ਨੂੰ ਗੁਰੂ ਸਾਹਿਬ ਨੇ ਬਖਸ਼ਿਆ ਹੈ, ਸਿੱਖਾਂ ਨੇ ਬਖਸ਼ਿਆ ਹੈ। ਫਿਰ ਤੁਸੀਂ ਉਹ ਜਿਹੜੀ ਜੰਗੇ ਮੈਦਾਨ ਵਿੱਚ ਬਰਾਬਰ ਲੜ ਪੈਂਦੀ, ਤੁਸੀਂ ਵੇਲਾ ਯਾਦ ਕਰੋ ਜਿਹੜੇ ਵੇਲੇ ਔਰਤ ਨੂੰ ਮਰਦ ਦੇ ਬਰਾਬਰ ਤੁਰਨ ਦਾ ਅਧਿਕਾਰ ਨਹੀਂ ਹੈ, ਔਰਤ ਨੂੰ ਮਰਦ ਦੇ ਬਰਾਬਰ ਬੈਠਣ ਦਾ ਅਧਿਕਾਰ ਨਹੀਂ ਹੈ, ਉਸ ਵੇਲੇ ਔਰਤ ਮਰਦ ਦੇ ਬਰਾਬਰ ਜੰਗੇ ਮੈਦਾਨ ਵਿੱਚ ਮਾਈ ਭਾਗੋ ਵਰਗੀਆਂ ਜਾਂ ਹੋਰ ਮਾਈ ਭਿੱਖਾਂ ਵਰਗੀਆਂ ਲੜਦੀਆਂ ਰਹੀਆਂ। ਤੇ ਗੁਰੂ ਸਾਹਿਬ ਨੇ ਤੇ ਸਾਰਾ ਜ਼ੋਰ ਦਿੱਤਾ ਹੈ ਵੀ ਔਰਤ ਸਵੈਮ ਆਪਣੀ ਰੱਖਿਆ ਆਪ ਕਰੇ ਤੇ ਉਹ ਕਰ ਸਕਦੀ। ਜੇ ਉਹ ਸੂਰਮਿਆਂ ਨੂੰ ਜਨਮ ਦੇ ਸਕਦੀ ਹੈ ਤੇ ਉਹ ਆਪ ਸੂਰਮਾ ਬਣ ਕੇ ਆਪ ਜੰਗੇ ਮੈਦਾਨ 'ਚ ਨਹੀਂ ਲੜ ਸਕਦੀ। ਇਹ ਜਿਹੜਾ ਤਿਉਹਾਰ ਹੈ ਕਿਤੇ ਨਾ ਕਿਤੇ ਔਰਤਾਂ ਨੂੰ ਨਪੁੰਸਕ ਕਰਨ ਲਈ ਮਨਾਇਆ ਜਾਂਦਾ ਵੀ ਤੁਸੀਂ ਆਪਣੀ ਰੱਖਿਆ ਆਪ ਨਹੀਂ ਕਰ ਸਕਦੀਆਂ, ਤੁਸੀਂ ਅਬਲਾ ਹੋ, ਪਹਿਲੋਂ ਤੁਹਾਡੀ ਭਰਾ ਰੱਖਿਆ ਕਰੇਗਾ, ਫਿਰ ਤੁਹਾਡਾ ਪਤੀ ਰੱਖਿਆ ਕਰੇਗਾ, ਫਿਰ ਅੱਗੇ ਤੁਹਾਡਾ ਬੇਟਾ ਰੱਖਿਆ ਕਰੇਗਾ। ਕਿਤੇ ਨਾ ਕਿਤੇ ਮਰਦ ਪ੍ਰਧਾਨ ਸਮਾਜ ਨੇ ਔਰਤ ਨੂੰ ਦੱਬੀ ਰੱਖਣ ਵਾਸਤੇ ਇਹੋ ਜਿਹੇ ਤਿਉਹਾਰ ਜਿਹੜੇ ਉਹਨਾਂ ਨੂੰ ਸਿਰੇ ਚੜ੍ਹਾ ਦਿੱਤਾ।
ਜਿਹੜੀ ਤਸਵੀਰ ਗੁਰੂ ਨਾਨਕ ਸਾਹਿਬ ਦੀ ਤੇ ਮਾਤਾ ਨਾਨਕੀ ਦੀ ਰੱਖੜੀ ਦੇ ਦਿਨਾਂ ਦੇ ਵਿੱਚ ਖਾਸ ਤੌਰ ਤੇ ਵਾਇਰਲ ਹੁੰਦੀ ਹੈ, ਜਿਹਨੂੰ ਇੱਕ ਤਰ੍ਹਾਂ ਦੇ ਨਾਲ ਮਾਰਗਦਰਸ਼ਕ ਵੀ ਮੰਨਿਆ ਜਾਂਦਾ ਏ, ਤੇ ਕੀ ਲੱਗਦਾ ਕਿ ਫਿਰ ਇਹ ਜਿਹੜੀ ਤਸਵੀਰ ਬਣਾਉਣ ਵੇਲੇ ਚਿੱਤਰਕਾਰ ਸੋਭਾ ਸਿੰਘ ਦੀਆਂ ਇਹ ਨਜ਼ਰ ਦੇ ਵਿੱਚ ਉਹ ਤਮਾਮ ਸਾਰੀਆਂ ਚੀਜ਼ਾਂ ਨਹੀਂ ਸੀ, ਚਾਹੇ ਉਹ ਜਨੇਊ ਦੀ ਪ੍ਰਥਾ ਹੋਵੇ ਜਾਂ ਹੋਰ ਤਮਾਮ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣ?
ਉਹਨੇ ਕੋਈ ਵੀ ਇਤਿਹਾਸ ਤੋਂ ਸੇਧ ਲਈ ਨਹੀਂ। ਜੇ ਉਹ ਗੁਰਬਾਣੀ ਤੋਂ ਇਤਿਹਾਸ ਤੋਂ ਸੇਧ ਲੈਂਦਾ ਤੇ ਉਹ ਕਦੀ ਗੁਰੂ ਨਾਨਕ ਸਾਹਿਬ ਦੀ ਤਸਵੀਰ ਬਣਾਉਂਦਾ ਹੀ ਨਾ। ਦੂਸਰੀ ਗੱਲ ਇਹ ਹੈ, ਸੋਭਾ ਸਿੰਘ ਤੇ ਇੱਕ ਕੇਸ ਵੀ ਦਾਇਰ ਹੋਇਆ ਸੀ ਵੀ ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਤਸਵੀਰ ਜਿਹੜੀ ਹੈ ਉਹ ਇੱਕ ਮਨੁੱਖ ਨਾਲ ਮੇਲ ਖਾਂਦੀ ਸੀ। ਸੋ ਇਸ ਕਰਕੇ ਇਹ ਜਿਹੜੀਆਂ ਤਸਵੀਰਾਂ ਬਣਾਈਆਂ ਜਾ ਰਹੀਆਂ ਇਹ ਮਨਮਤ ਹੈ, ਨਾ ਕਿ ਗੁਰਮਤ ਹੈ, ਤੇ ਇਹਨਾਂ ਦੀ ਪੂਜਾ ਕਰਨੀ ਰਹਿਤ ਮਰਿਆਦਾ ਮੁਤਾਬਕ ਉਦੋਂ ਵੱਡੀ ਵੀ ਮਨਮਤ ਹੈ। ਇਹਦੇ ਨਾਲ ਨਾਲ ਅਜੋਕੇ ਸਮੇਂ 'ਚ ਤਸਵੀਰਾਂ ਨੂੰ ਰਖੜੀ ਬੰਨ੍ਹਣੀ ਜਾਂ ਗੁਰਦੁਆਰੇ ਜਾ ਕੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ਮਾਨ ਹੋਏ ਪੀੜ੍ਹੇ ਦੇ ਪਾਵੇ ਨੂੰ ਰਖੜੀ ਬੰਨ੍ਹਣੀ, ਨਿਸ਼ਾਨ ਸਾਹਿਬ ਨੂੰ ਰਖੜੀ ਬੰਨ੍ਹਣੀ, ਇਹ ਟੋਟਲੀ ਸਾਰੀ ਮਨਮਤ ਹੈ, ਕਿਉਂਕਿ ਗੁਰਬਾਣੀ ਤੇ ਇਹਨਾਂ ਧਾਗਿਆਂ ਤਵੀਤਾਂ ਤੇ ਕੋਈ ਵਿਸ਼ਵਾਸ ਨਹੀਂ ਕਰਦੀ। ਸੋ ਇਹ ਜੇ ਕਿਸੇ ਨੇ ਵਾਕਿਆ ਹੀ ਰੱਖ ਪਹਿਨਣੀ ਹੈ ਤੇ ਉਹ ਗੁਰੂ ਗੋਬਿੰਦ ਸਿੰਘ ਵੱਲੋਂ ਬਖਸ਼ੀ ਹੋਈ ਕਿਰਪਾਨ ਦੀ ਰੱਖ ਪਹਿਨੇ, ਕੜੇ ਦੀ ਰੱਖ ਪਹਿਨੇ, ਕੰਘਾ ਸਿਰ ਵਿੱਚ ਲਾਏ, ਨਾ ਕਿ ਇਹੋ ਜਿਹੇ ਕਰਮਕਾਂਡ ਕਰੇ ਜਿਹੜੇ ਗੁਰਮਤਿ ਤੋਂ ਕੋਹਾਂ ਦੂਰ ਹੈ।
ਅੱਜ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ, ਗਿਆਨੀ ਸਿੰਘ ਕਥਾ ਕਰ ਰਹੇ ਨੇ ਤੇ ਇੱਕ ਭੈਣ ਦੇ ਵੱਲੋਂ ਪੀੜਾ ਸਾਹਿਬ ਨੂੰ ਰੱਖੜੀ ਬੰਨ੍ਹੀ ਜਾ ਰਹੀ ਹੈ, ਧਾਗਾ ਬੰਨ੍ਹਿਆ ਜਾ ਰਿਹਾ ਤੇ ਕਥਾਵਾਚਕ ਸਿੰਘ ਦੇ ਵੱਲੋਂ ਰੋਕਿਆ ਜਾ ਰਿਹਾ ਕਿ ਇਸ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਧਾਗਾ ਕੋਈ ਨਹੀਂ ਬੰਨ੍ਹਿਆ ਜਾ ਸਕਦਾ। ਕੀ ਲੱਗਦਾ ਕਿ ਜਿਹੜੀ ਚੀਜ਼ ਇਹਨਾਂ ਲੋਕਾਂ ਨੂੰ ਜਾਂ ਜਿਹੜਾ ਭਾਈਚਾਰਿਆਂ ਨੂੰ ਸਮਝਾਉਣੀ ਚਾਹੀਦੀ ਸੀ, ਉਹ ਚੀਜ਼ ਸਮਝਾਉਣ ਦੇ ਵਿੱਚ ਫੇਲੀਅਰ ਰਿਹਾ ਆ?
ਨਹੀਂ, ਅਸਲ ਵਿੱਚ ਸਾਰਾ ਜ਼ੋਰ ਤੇ ਲੱਗਾ ਹੈ ਇਹਨੂੰ ਸਟੈਬਲਿਸ਼ਡ ਕਰਨ ਦੇ ਵਿੱਚ, ਕਿਉਂਕਿ ਜੇ ਰੱਖੜੀ ਸਟੈਬਲਿਸ਼ਡ ਹੋਏਗੀ, ਇਹਦੇ ਨਾਲ ਮਠਿਆਈ ਵੀ ਘਰਾਂ 'ਚ ਆਏਗੀ। ਜੇ ਮਠਿਆਈ ਵਿਕੇਗੀ, ਰੱਖੜੀ ਵਿਕੇਗੀ ਤੇ ਇਹਦੇ ਨਾਲ ਵਪਾਰੀ ਨੂੰ ਫਾਇਦਾ ਹੋਏਗਾ। ਤੇ ਤੁਸੀਂ ਵੇਖੋ, ਕਾਰਪੋਰੇਟ ਘਰਾਣੇ ਹੀ ਸਾਰੇ ਦੇਸ਼ ਨੂੰ ਹੈਂਡਲ ਕਰ ਰਹੇ ਹੈ। ਉਹਨਾਂ ਨੇ ਵੇਖਣਾ ਹੈ ਵੀ ਕਿਹੜੀਆਂ ਚੀਜ਼ਾਂ ਕਿਹੜੇ ਸੋਰਸਾਂ ਰਾਹੀਂ ਸਾਡਾ ਜਿਹੜਾ ਹੈ ਉਹ ਬਜਟ ਵੱਧ ਰਿਹਾ। ਸੋ ਇਸ ਕਰਕੇ ਉਹਨਾਂ ਨੇ ਇਹਨੂੰ ਸਟੈਬਲਿਸ਼ਡ ਕਰਨ ਵਾਸਤੇ ਮੀਡੀਆ ਵਿੱਚ ਵੀ ਰੋਲ ਨਿਭਾਉਣਾ ਹੈ। ਸੋ ਸਾਰਿਆਂ ਤਰੀਕਿਆਂ ਨਾਲ ਇੱਥੇ ਜਨਤਾ ਨੂੰ ਜਾਗਰੂਕ ਕਰਨ ਦੀ ਬਜਾਏ ਇਹ ਦੱਸਿਆ ਜਾ ਰਿਹਾ। ਹੁਣ ਵੇਖੋ, ਇੱਕ ਲੜਕੀ ਹੈ, ਉਹ ਪੜ੍ਹ ਕੇ ਸੁਪਰੀਮ ਕੋਰਟ ਦੀ ਜੱਜ ਲੱਗੀ ਹੈ ਤੇ ਭਰਾ ਨਸ਼ੇ ਨਾਲ ਟੁੰਨ ਹੈ, ਤੇ ਕੀ ਉਹ ਜੱਜ ਨਸ਼ੇ ਨਾਲ ਧੁੱਤ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹ ਕੇ ਕੀ ਮੈਸੇਜ ਦੇਵੇਗੀ ਵੀ ਇਹ ਮੇਰੀ ਰੱਖਿਆ ਕਰੇਗਾ? ਤੁਸੀਂ ਵੇਖੋ, ਜਿਹੜੇ ਜਰਨੈਲ ਨਾਦਰ ਸ਼ਾਹ ਵਰਗਿਆਂ ਤੇ ਹਮਲਾ ਕਰਕੇ, ਅਬਦਾਲੀ ਵਰਗਿਆਂ ਤੇ ਹਮਲਾ ਕਰਕੇ ਦੇਸ਼ ਦੀਆਂ ਧੀਆਂ ਭੈਣਾਂ ਤੇ ਬਹੂ ਬੇਟੀਆਂ ਨੂੰ ਬਚਾਉਂਦੇ ਰਹੇ, ਕੀ ਉਹਨਾਂ ਦੇ ਗੁੱਟਾਂ ਤੇ ਉਹ ਰੱਖੜੀਆਂ ਬੰਨ੍ਹਿਆ ਕਰਦੀਆਂ ਸਨ? ਵੈਸੇ ਜਿਹੜਾ ਮਰਦ ਹੈ ਉਹਦਾ ਫਰਜ਼ ਹੈ ਸਮਾਜ ਵਿੱਚ ਜਿੱਥੇ ਵੀ ਮਜਲੂਮ ਤੇ ਜੁਰਮ ਹੋ ਰਿਹਾ ਹੈ, ਅਤਿਆਚਾਰ ਹੋਇਆ ਹੈ, ਉਹਦੇ ਹੱਕ ਵਿੱਚ ਉਹ ਬੋਲੇ, ਉਹਦੇ ਹੱਕ ਵਿੱਚ ਜਿਹੜਾ ਉਹ ਭੁਗਤੇ। ਅੱਜ ਜਦੋਂ ਔਰਤ ਤੇ ਜਿਹੜਾ ਹੈ ਉਹ ਤੇਲ ਪਾ ਕੇ ਸਾੜਿਆ ਜਾਂਦਾ ਹੈ, ਜਦੋਂ ਰੇਪ ਹੋ ਰਹੇ ਹੈ, ਇੱਥੋਂ ਤੱਕ ਉਹਨਾਂ ਨੂੰ ਉਹ ਅਤਿਆਚਾਰ ਸਹਿਣਾ ਪੈਂਦਾ ਹੈ, ਉਦੋਂ ਤੇ ਸਾਡੀ ਜ਼ਬਾਨ ਨੂੰ ਦੰਦਲ ਪਈ ਹੁੰਦੀ ਹੈ।
ਰੇਪ ਹੋ ਰਿਹਾ ਬੈਂਗਲੌਰ ਦੀ ਗੱਲ
ਨਾਲੇ ਜਿਹੜੀ ਘਰ ਪਤਨੀ ਆ ਉਹਦੇ ਤੇ ਜ਼ੁਲਮ ਢਾਹ ਕੇ ਤੇ ਭੈਣ ਕੋ ਰੱਖੜੀ ਬੰਨ੍ਹਵਾ ਕੇ ਬੰਦਾ ਇਹ ਸੋਚੇ ਵੀ ਮੈਂ ਸ਼ਾਇਦ ਰੱਖਿਆ ਕਰਨ ਦੇ ਕਾਬਲ ਹਾਂ, ਤੇ ਆਪਣੇ ਮਨ ਦਾ ਵਹਿਮ ਹੈ। ਜਿੱਥੇ ਉਹ ਆਪਣੀ ਭੈਣ ਦੀ ਰੱਖਿਆ ਕਰਨ ਦਾ ਪਾਬੰਦ ਹੈ, ਉੱਥੇ ਉਹ ਆਪਣੀ ਬੱਚਿਆਂ ਦੀ ਮਾਂ ਦੀ ਰੱਖਿਆ ਕਰਨ ਦਾ ਵੀ ਪਾਬੰਦ ਹੈ। ਸੋ ਇਸ ਤਰੀਕੇ ਨਾਲ ਤਿਉਹਾਰ ਹੁਣ ਦੇਖੋ, ਜਿਹੜਾ ਭੈਣ ਨੂੰ ਸਿਖਾਇਆ ਗਿਆ ਵੀ ਤੂੰ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹ ਕਿਉਂਕਿ ਤੇਰੀ ਭਰਾ ਰੱਖਿਆ ਕਰੇਗਾ, ਤੇ ਜਿਹਦੇ ਘਰ ਵਿੱਚ ਬੇਟਾ ਹੈ ਹੀ ਨਹੀਂ, ਉਹ ਭੈਣਾਂ ਨੂੰ ਕੀ ਮੈਸੇਜ ਆਏਗਾ ਕਿ ਉਹ ਆਪਣੀ ਰੱਖਿਆ ਫਿਰ ਆਪ ਕਰ ਹੀ ਨਹੀਂ ਪਾਉਣਗੀਆਂ। ਸੋ ਇਸ ਕਰਕੇ ਉੱਥੇ ਸਗੋਂ ਲੜਕੀ ਨੂੰ ਐਜੂਕੇਟ ਕਰਨਾ ਚਾਹੀਦਾ ਸੀ ਵੀ ਤੇਰੇ ਸੁਪਨਿਆਂ ਵਿੱਚ ਕਿਸੇ ਰਾਜਕੁਮਾਰ ਨੇ ਆ ਕੇ ਤੇਰੀ ਰੱਖਿਆ ਨਹੀਂ ਕਰਨੀ, ਤੂੰ ਆਪਣੀ ਰੱਖਿਆ ਆਪਣੀ ਵਿਚਾਰਧਾਰਾ ਕਰਕੇ ਕਰਨੀ ਹੈ, ਲੋੜ ਪਵੇ ਤੇ ਤੈਨੂੰ ਹਥਿਆਰ ਚਲਾਉਣਾ ਵੀ ਆਉਣਾ ਚਾਹੀਦਾ। ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕੰਬਾਈਨ ਕਰਕੇ ਬੱਚੇ ਦੀ ਝੋਲੀ 'ਚ ਪਾਓ ਤਾਂ ਕਿ ਉਹ ਹਰ ਚੀਜ਼ ਨਾਲ ਲੜ ਸਕੇ। ਇਹ ਨਾ ਹੋਵੇ ਹੁਣ ਜਿਵੇਂ ਕਲਕੱਤੇ 'ਚ ਹੋਇਆ, ਰੋਹਤਕ 'ਚ ਹੋਇਆ, ਸੋ ਇਸ ਤਰ੍ਹਾਂ ਇਹ ਨਾ ਹੋਵੇ ਬੱਚੇ ਸਾਡੇ ਪੜ੍ਹ ਪੜ੍ਹ ਕੇ ਪੋਸਟਾਂ ਤੇ ਪਹੁੰਚ ਜਾਣ ਪਰ ਉਹ ਲੜ ਹੀ ਨਾ ਸਕਣ, ਜੋ ਸਿਸਟਮ ਹੈ ਉਹਦੇ ਨਾਲ। ਸੋ ਕਿਤੇ ਨਾ ਕਿਤੇ ਨਪੁੰਸਕ ਬਣਾਉਣ ਵਿੱਚ ਸਾਡੇ ਇਹ ਤਿਉਹਾਰ ਵੀ ਇਹੋ ਜਿਹਾ ਰੋਲ ਅਦਾ ਕਰਦੇ, ਜਿਹਦੇ ਵਿੱਚ ਇਹ ਮੈਸੇਜ ਆਉਂਦਾ ਵੀ ਮਰਦ ਪ੍ਰਧਾਨ ਹੈ ਤੇ ਔਰਤ ਦੀ ਹਰ ਵੇਲੇ ਮਰਦ ਨੂੰ ਲੋੜ ਹੈ, ਭਰਾ ਦੇ ਰੂਪ ਵਿੱਚ, ਪਤੀ ਦੇ ਰੂਪ ਵਿੱਚ, ਬੱਚੇ ਦੇ ਰੂਪ ਦੇ ਵਿੱਚ।
ਰੱਖੜੀ ਦੇ ਦਿਨਾਂ ਦੇ ਵਿੱਚ ਦਿੱਤੀਆਂ ਹੋਈਆਂ ਧਾਗੇ ਦੀਆਂ ਚਾਰ ਗੰਢਾਂ ਕੀ ਰਿਸ਼ਤਿਆਂ ਨੂੰ ਪੱਕੇ ਤੌਰ ਤੇ ਮਜ਼ਬੂਤ ਨਹੀਂ ਰੱਖ ਸਕਦੀਆਂ? ਇਹ ਪ੍ਰਣ ਪ੍ਰਣ ਦਾ ਦਿਨ ਨਹੀਂ?
ਬਿਲਕੁਲ ਨਹੀਂ ਜੀ। ਵੇਖੋ, ਇਹ ਕਿਹੜਾ ਰਿਸ਼ਤਾ ਹੋਇਆ ਜਿਹੜਾ ਸਾਲ ਬਾਅਦ ਰੀਨਿਊ ਕਰਨਾ ਪਵੇ, ਭੈਣ ਨੂੰ ਜਾ ਕੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹ ਕੇ ਚੇਤਾ ਕਰਾਉਣਾ ਪਵੇ ਵੀ ਮੈਂ ਤੇਰੀ ਭੈਣ ਹੈ ਤੇ ਤੂੰ ਮੇਰਾ ਖਿਆਲ ਰੱਖੀਂ। ਨਾਲੇ ਸੱਠ ਸੱਤਰ ਸਾਲ ਜਿਹੜੇ ਪਤੀ ਦੀ ਰਹਿਨੁਮਾਈ ਹੇਠ ਉਹ ਪਤਨੀ ਰਹਿੰਦੀ ਏ, ਜਿਹਦੇ ਘਰ ਵਿੱਚ ਰਹਿੰਦੀ ਏ, ਜੇ ਉਹ ਰੱਖਿਆ ਨਹੀਂ ਕਰ ਸਕਦਾ ਤੇ ਫਿਰ ਸੱਤਰ ਅੱਸੀ ਕਿਲੋਮੀਟਰ ਦੂਰ, ਸੌ ਕਿਲੋਮੀਟਰ ਦੂਰ ਭਰਾ ਜਿਹੜਾ ਬੈਠਾ ਉਹ ਰੱਖਿਆ ਕਿਵੇਂ ਕਰੇਗਾ? ਹੁਣ ਭੈਣ ਬੈਠੀ ਅਮਰੀਕਾ ਦੇ ਵਿੱਚ, ਭਰਾ ਬੈਠਾ ਇੰਡੀਆ ਦੇ ਵਿੱਚ, ਅਮਰੀਕਾ ਬੈਠੀ ਭੈਣ ਦੀ ਰੱਖਿਆ ਭਰਾ ਕਿਵੇਂ ਕਰੇਗਾ? ਜਾਂ ਭਰਾ ਨੂੰ ਰੱਖੜੀ ਭੇਜ ਕੇ ਭੈਣ ਕਿਵੇਂ ਇਹ ਚੇਤੇ ਕਰਾਏਗੀ ਵੀ ਤੂੰ ਅਮਰੀਕਾ 'ਚ ਤੂੰ ਮੇਰੀ ਇੱਥੇ ਬੈਠੇ ਰੱਖਿਆ ਕਰ। ਨਾਲੇ ਜਿਹੜੇ ਗੁਰਦੁਆਰੇ ਜਾ ਕੇ ਤੁਸੀਂ ਧਾਗੇ ਪਾ ਬੰਨ੍ਹਦੇ ਹੋ, ਉਹ ਗੁਰਬਾਣੀ ਤੇ ਸਮਝਾਉਂਦੀ ਹੈ, ਰਾਖਾ ਏਕ ਹਮਾਰਾ ਸੁਆਮੀ ਸਕਲ ਘਟਾਂ ਕਾ ਅੰਤਰਜਾਮੀ। ਇੱਕ ਬੰਨੇ ਤੁਸੀਂ ਕਹਿੰਦੇ ਹੋ ਰੱਖਿਆ ਕਰਨ ਵਾਲਾ ਪਰਮਾਤਮਾ ਹੈ, ਇੱਕ ਪਾਸੇ ਤੁਸੀਂ ਬੰਦਿਆਂ ਦੀ ਟੇਕ ਰੱਖਦੇ ਹੋ ਵੀ ਇਹ ਸਾਡੀ ਲੋੜ ਪੈਣ ਤੇ ਰੱਖਿਆ ਕਰੇਗਾ। ਜਿਹਨੂੰ ਆਪਣੇ ਸਵਾਸਾਂ ਦਾ ਭਰੋਸਾ ਨਹੀਂ, ਉਹ ਦੂਜੇ ਦੀ ਰੱਖਿਆ ਦਾ ਕੀ ਦਾਅਵਾ ਕਰ ਸਕਦਾ? ਸੋ ਇਹ ਸਾਡੇ ਮਨ ਦੇ ਸਾਰੇ ਵਹਿਮ ਹੈ।
ਬਿਲਕੁਲ। ਰੱਖੜੀ ਦੇ ਦਿਨ ਨੂੰ ਲੈ ਕੇ ਖਾਸ ਕਰ ਮੌਜੂਦਾ ਸਮੇਂ ਦੇ ਵਿੱਚ ਜਿਹੜੇ ਪ੍ਰਮੁੱਖ ਤੌਰ ਤੇ ਵੱਡੇ ਸਵਾਲੀਆ ਚਿੰਨ੍ਹ ਕਿਤੇ ਨਾ ਕਿਤੇ ਕੁਝ ਲੋਕਾਂ ਦੇ ਵੱਲੋਂ, ਕੁਝ ਧਿਰਾਂ ਦੇ ਵੱਲੋਂ ਉਠਾਏ ਜਾਂਦੇ ਨੇ ਤੇ ਕੋਸ਼ਿਸ਼ ਕੀਤੀ ਹੈ ਕਿ ਇੱਕ ਪੱਖ, ਇੱਕ ਪਹਿਲੂ ਇਹ ਵੀ ਹੈ ਕਿ ਰੱਖੜੀ ਦੇ ਦਿਨ ਦੇ ਵਿੱਚ ਕੀ ਕਰਨਾ ਚਾਹੀਦਾ ਹੈ, ਕਿਵੇਂ ਸ਼ੁਰੂਆਤ ਹੋਈ ਹੈ, ਜਾਣਕਾਰੀ ਵਜੋਂ ਇਹ ਵੀ ਇੱਕ ਚੀਜ਼ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਭਵਿੱਖ ਦੇ ਵਿੱਚ ਸਾਡੀ ਹੋਰ ਕੋਸ਼ਿਸ਼ ਰਹੇਗੀ ਕਿ ਵੱਖ-ਵੱਖ ਤਿਉਹਾਰਾਂ ਦੇ ਨਾਲ ਸੰਬੰਧਿਤ ਤੇ ਵੱਖ-ਵੱਖ ਹੋਰ ਜਿਹੜੇ ਸੋਸ਼ਲ ਇਸ਼ੂ ਨੇ, ਸਮਾਜਿਕ ਮੁੱਦੇ ਨੇ, ਉਹਨਾਂ ਦੇ ਬਾਬਤ ਵੀ ਕਿਤੇ ਨਾ ਕਿਤੇ ਜਿਹੜੀ ਜਾਣਕਾਰੀ ਹੈ ਤੁਹਾਨੂੰ ਮੁਹੱਈਆ ਕਰਵਾਈ ਜਾ ਸਕੇ। ਅੱਗੇ ਵੀ ਵੱਖ-ਵੱਖ ਵਿਸ਼ਿਆਂ ਦੇ ਉੱਪਰ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।